ਬਾਈ ਜੀ, ਕਿਹੜਾ ਪਿੰਡ ਆਪਣਾ ਜੀ?
ਵਧਾਈਆਂ ਪਿੰਡ ਆ ਬਾਈ।
ਵਧਾਈਆਂ ਪਿੰਡ ਆ ਤੇ ਬਾਈ ਲਿਆਇਆ ਬੱਕਰੀ ਬਰਬਰੀ। ਬਾਈ, ਕੀ ਮੁੱਲ ਕੀਤਾ ਜੀ?
25,000 ਮੰਗ।
ਤੁਹਾਡਾ ਕਿਹੜਾ ਪਿੰਡ ਆ ਬਾਈ ਜੀ? ਆਹੀ ਵਾੜਿਆਂ ਵਾਲੀ।
ਠੀਕ ਹੈ ਜੀ।
ਦੇ ਦੇ ਭਰਾ ਫਿਰ।
ਬਾਈ, ਜਾਇਜ਼ ਕਰਕੇ ਦੇ ਯਾਰ।
ਹਾਂ, ਲੈ ਲਓ ਬਾਈ, ਮੁੱਲ ਲਾ ਦੇ।
ਆ ਪਹਿਲਾਂ ਤਾਂ ਹੱਥ ਖੋਲ ਯਾਰ। ਹਾਂ, ਐਂ ਖੋਲ।
ਬਾਈ ਨਾਲ ਰਾਇ ਕਰ ਯਾਰ।
ਬਾਈ ਨਾਲ ਰਾਇ ਹੋਈ ਹੈ ਯਾਰ, ਮੈਨੂੰ ਸਾਰਾ ਉਹੀ ਹੈ, ਚਾਨਣੀ ਹੈ ਇਹ ਚ।
ਹੂੰ ਹੂੰ
500 ਹੋਰ ਲੈ ਲੈ।
ਨਹੀਂ ਨਹੀਂ,
ਹੋਰ
ਸਹੀ ਹੈ, ਤੈਨੂੰ ਦੱਸਿਆ ਤਾਂ ਹੈਗਾ ਸਾਰੀ।
ਯਾਰ ਦੱਸਣ ਨੂੰ ਮੇਰੀ ਗੱਲ ਸੁਣ, ਤੂੰ ਹੁਣ 25 ਮੰਗੀ ਆ, 24 ਮੰਗੀ ਆ, ਤੇਰੀ ਚੀਜ਼ ਹੈ, ਪਰ ਵਿਕਣਾ ਰੁਪਈਏ ਤਾਂ ਰੁਪਈਏ ਚੱਲੂਗਾ।
ਹਾਂ, ਤੇ ਰੁਪਈਏ ਚ ਚਲਾ ਦੇ ਫਿਰ, ਤੂੰ ਨਿੱਤ ਮੰਡੀਆਂ ਤੇ ਹੀ ਜਾਣਾ।
ਫਿਰ ਕਿੰਨੇ ਦਾ ਚਲਾ ਬੋਲ ਯਾਰ, ਐ ਮਕਾ ਦੇ ਵੀ ਇੰਨੇ ਦੀ ਮਕਾ।
ਤੈਨੂੰ ਕਿਹਾ ਤਾਂ ਹੈਗਾ 23,000 ਦੀ ਲੈ ਜਾ, 25 ਮੰਗ।
ਹਾਂ, ਸਾਰਾ ਕੁਝ ਛੱਡ ਕੇ।
23 ਵਾਲਾ ਪਹਾੜਾ ਛੱਡ ਦੇ, 20 ਤੋਂ ਨਰਮ ਹੋ ਜੇ ਬੱਕਰੀ ਵੇਚਣੀ, ਮੈਂ ਤੈਨੂੰ ਪੰਜਾਬੀ ਚ ਦੱਸ ਗਿਆ ਪਹਿਲਾਂ ਵੀ।
ਸਹੀ ਗੱਲ ਆ।
ਸਹੀ ਗੱਲ ਹੈ। ਨਰਮ ਤਾਂ 20 ਤੋਂ ਦਵਾ
ਬਾਕੀ ਸਾਰਾ ਕੁਝ ਤੇਰੇ ਸਾਹਮਣੇ ਆ, ਬੱਕਰੀ ਵੀ ਤੇਰੇ ਸਾਹਮਣੇ ਆ, ਬੱਚੇ ਵੀ ਤੇਰੇ ਸਾਹਮਣੇ ਆ।
ਉਹ ਕੁਛ ਇਹਨਾਂ ਦੇ ਬਾਈਆਂ ਦੇ ਵੀ ਸਾਹਮਣੇ ਆ। ਮੈਂ ਉਹਨੂੰ ਪਹਿਲਾਂ ਗੱਲ ਕਹਾਂ, ਬੇਇੱਜ਼ਤੀ ਵਾਲੀ ਗੱਲ ਨਾ ਹੋ ਜੇ, ਮੈਂ ਉਹਨੂੰ ਸਾਈ ਫੜਾ ਤੂੰ ਆਖ ਮੇਰੀ ਬਾਈ ਮੇਰੇ ਪਾਸ ਨਹੀਂ ਹਨਾ।
ਆ। ਨਹੀਂ ਨਹੀਂ ਯਾਰ, ਸਾਈ ਹੋਣ ਤੋਂ ਬਾਅਦ ਵੀ ਵਾਪਸ ਆ ਸਾਈ, ਉਹ ਨਹੀਂ ਗੱਲ।
ਹਾਂ ਨਹੀਂ ਯਾਰ, ਬੇਇੱਜ਼ਤੀ ਹੋ ਜਾਂਦੀ ਬੰਦੇ।
ਉਹ ਬੰਦਾ ਸਿਆਣਾ ਬੈਣਾ, ਐਡੀ ਤਾਂ ਗੱਲ ਨਹੀਂ ਖਰ।
ਕੋਈ ਗਲਤ ਨਹੀਂ ਨਹੀਂ ਬਈ, ਕੋਈ ਇਹਦੇ ਚ ਉਹ ਨਹੀਂ ਬਾਹਲਾ, ਕੋਈ ਨਹੀਂ, ਆਪਾਂ 40,000 ਮੰਗ ਲਏ।
ਸਹੀ ਗੱਲ।
ਹੁਣ ਤੁਸੀਂ ਫਾਰਮਾਂ ਚ ਆਓ, ਅਗਲਾ 14।
ਬਾ ਦੇ ਫਿਰ, ਵਿਚਾਰੇ ਨੇ ਘਰੇ ਰੱਖਣੀ ਆ, ਉਹਨੇ ਕਿਹੜਾ ਵਪਾਰ ਕਰਨਾ ਯਾਰ।
ਬੱਕਰੀ 22,000 ਦੀ ਦੇ ਦੂੰਗਾ, ਠੀਕ ਹੈ ਜੀ।
16.5। ਮੈਂ 100 ਨਹੀਂ ਪਾਉਂਦਾ, ਮੈਂ 500 ਪਾਉਣਾ ਹੈ।
ਨਹੀਂ, ਮੈਂ ਫਿਰ ਮੈਂ ਤੈਨੂੰ ਕੀ ਆਣਾ ਦੱਸ, ਤੂੰ 500 ਘੱਟ ਦੇ ਦੇ, ਚੱਲ ਐਂ ਘੱਟ ਹੀ ਵਧੀਆ।
500 ਮਗਰੋਂ ਛੱਡਦੀ ਜਿਹੜਾ ਤੂੰ ਛੱਡਣਾ ਹੈ।
ਨਹੀਂ ਨਹੀਂ, ਹੋਰ ਦੱਸ, 21 ਦੀ ਲੈ ਲਾ ਬਸ,
ਹਾਂਜੀ ਹਾਂਜੀ ਹਾਂਜੀ, ਇੱਕੋ ਮਿੰਟ ਆ ਗਿਆ।
ਬੋਲ ਬੋਲ।
21.5 ਦੀ ਲੈ ਲਾ।
ਉਹ 20 ਵਿੱਚੋਂ ਆ ਜਾ, ਮੈਂ ਕਿਹਾ 21.5 ਦੀ ਲੈ ਲਾ।
ਬਾਈ, 20 ਤੋਂ ਨਰਮ ਹੋ ਜਾ, ਬੱਕਰੀ ਵੇਚ ਦਿੰਨੇ ਆ ਬਾਈ ਯਾਰ। ਮੰਨ ਜਾ, ਤੇਰੇ ਜੇ ਜਾਂ ਤੇਰਾ ਜਾਨਵਰ ਉਹਨੇ ਜੇ ਪੈਸੇ ਲਵਾ ਦਿੰਨੇ।
ਬਾਈ ਜਾਨਵਰ ਵਧੀਆ, ਇਹਨੂੰ ਕੁਛ ਨਹੀਂ ਹੋਇਆ।
ਸੋਹਣਾ
ਸੂਈ ਆ ਬੱਕਰੀ, 4 ਦਿਨ ਹੋਏ ਆ ਤੇ ਵੇਖ ਹੀ।
16,500 ਦੀ ਦੇ ਦੇ ਬਾਈ।
ਨਹੀਂ ਬਾਈ,
ਹੋਰ ਕਿਵੇਂ ਹੋਊ?
ਐਂ ਤਾਂ ਲੱਗੂਗੀ ਯਾਰ।
ਆਹੋ ਤੇ ਦੱਸ ਤਾਂ ਦੇ ਕਿਵੇਂ ਹੋਊ।
ਬਾਈ, ਮਾੜਾ ਪਰੇ ਨੂੰ ਕਰੀ।
21,000 ਦੀ ਲੈ ਲਾ ਫਿਰ।
ਕੋਮੇ 16.5 ਤੇ ਉਹ ਯਾਰ 21।
ਹਾਂ ਬਾਈ, ਜਾਇਜ਼ ਕਰ ਲਾ ਬਾਈ, ਨਰਮ ਹੋ ਜਾ।
ਬਾਈ ਨਰਮ ਹੋਇਆ, ਮੁੜ ਕੇ ਮਿਲਦਾ ਨਹੀਂ ਜਾਨਵਰ,
ਮੈਂ ਦੇਊਂ ਤੈਨੂੰ ਯਾਰ, ਤੂੰ ਮੇਰੇ ਫਾਰਮ 'ਚ ਤਾਂ ਆਈ ਬਾਈ ਯਾਰ।
ਐਵੇਂ ਲੱਗਦਾ
ਤੈਨੂੰ ਐ ਕੰਨਾਂ ਵਾਲੀਆਂ ਦੇਊਂ, ਮੁੜਨ ਨਹੀਂ ਦਿੰਦਾ।
ਐਵੇਂ ਹੀ ਲੱਗ।
ਆਹ ਬੰਦਾ ਲਿਆਈ ਨਾਲ
ਨਹੀਂ, ਬੰਦਾ ਤਾਂ ਚਲੋ ਕੋਈ
ਤੇ ਬੱਕਰੀਆਂ ਤੈਨੂੰ ਵੀਡੀਓ ਵਿਖਾ ਦੂੰ, ਚੁੱਪ ਕਰਕੇ ਆ ਜੀ ਫਾਰਮ ਤੇ, ਤੈਨੂੰ ਜਿਹੜੀ ਮਰਜ਼ੀ ਫੜ ਲਈ। ਨਾਲੇ
ਫਾਰਮ ਵਾਲੇ ਤਾਂ ਨਿਕਲਣੇ ਨਹੀਂ, ਇਹੀ ਤਾਂ ਰੌਲਾ।
ਨਾਲੇ ਇਹਦੇ ਨਾਲ ਸਾਰੀਆਂ ਚੰਗੀਆਂ ਹੋਣਗੀਆਂ।
ਹਾਂ ਦੱਸ ਦੇ, ਇਹ ਨਹੀਂ ਲੈਣਾ।
ਨਹੀਂ ਸਹੀ ਤੈਨੂੰ ਦੱਸਿਆ ਫਿਰ ਯਾਰ, ਕਿਵੇਂ ਉਦਾਸ ਤੂੰ ਚੰਗੀ ਤਰ੍ਹਾਂ ਪੈਸੇ ਲਾਣਾ ਵੀ ਇੰਨੇ ਦੀ ਕਰ ਦੇ।
ਨਹੀਂ, ਐ ਨਹੀਂ ਹੋਣੀ। ਚੱਲ ਪੂਰੇ 17,000 ਦੀ ਬੱਕਰੀ ਦੇ ਦੇ ਯਾਰ।
ਨਹੀਂ, 17 ਦੀ ਨਹੀਂ।
17।
ਜਾ ਹੋ ਗਈ ਯਾਰ ਬਾਈ,
ਨਹੀਂ ਬਾਈ,
ਹਾਂਜੀ,
ਗਿਣ ਬਾਈ ਪੈਸੇ।
ਨਹੀਂ ਵੀਰੇ ਯਾਰ,
ਪੈਸਿਆਂ ਨੂੰ ਤਾਂ ਕੋਈ ਗੱਲ ਨਹੀਂ ਯਾਰ, ਗਿਣੇ ਜਾਣਗੇ ਪੈਸੇ ਵੀ ਗਿਣੇ ਜਾਣਗੇ, ਬੱਕਰੀ ਫੜੀ ਜਾਊ, ਲਿਖੀ ਵੀ ਜਾਊ।
ਚੱਲ ਜੇ ਤੂੰ ਲੈ ਕੇ ਹੀ ਜਾਣੀ ਨਾ, ਐਂਡ 20,000 ਦੀ ਬੱਕਰੀ ਦੇਵਾਂਗਾ ਵਾਲੇ ਬਸ।
ਲਓ ਬਈ ਆਹ ਬੱਕਰੀ ਦਾ
ਨਹੀਂ ਧੱਕਾ, ਨਵੇਂ ਬੰਦੇ ਆ।
ਧੱਕਾ ਕਿਉਂ ਆ ਦੱਸ, ਦੋ ਬੱਚੇ ਮਗਰ ਬਾਈ ਜੀ, ਮਹੀਨੇ ਡੂਢ ਦੋ ਮਹੀਨਿਆਂ ਨੂੰ 10,000 ਦੀ ਪਾਠੀ ਆ ਮਗਰ ਕਰ।
ਜੇ ਤੇਰੇ ਵਾਂਗੂ ਮੇਰੀ ਗੱਲ ਸੁਣ ਲੈ ਇੱਕ, ਜੇ ਤੇਰੇ ਵਾਂਗੂ ਪੱਕੇ ਬੰਦੇ ਹੋਣ ਤਾਂ ਉਹ ਨਵੇਂ ਬੰਦੇ ਆ।
ਉਹ ਲਾਉਂਦਾ ਕਾਹਦੇ ਹੱਥੇ ਫਿਰ? ਜੇ ਡੂਢ ਮਹੀਨੇ ਹੱਥੇ ਤਾਂ ਉਹ ਲਾਉਂਦਾ।
ਉਹ ਤਾਂ ਉਹਨਾਂ ਨੂੰ ਹੋਰ ਦਵਾ ਦੇ ਫਿਰ ਨਰਮ ਕੋਈ।
ਤੇ ਤੂੰ ਨਹੀਂ ਦੇਣੀ।
ਉਹ ਯਾਰ ਮੈਂ ਤਾਂ ਫਿਰ ਉਹਨੂੰ ਆਪਦੇ ਉਹਦੇ ਨਾਲ ਹੀ ਦੇਣੀ ਕਿ ਤੂੰ ਨਹੀਂ ਦੇਣੀ ਯਾਰ।
ਲੈ
ਦੇ ਬਾਈ ਦੇ, ਬੱਕਰੀ ਤੇਰੀ ਵਿਕੀ ਪਈ ਆ।
ਤੇ 20 ਦੀ ਲੈ ਜਾ ਫਿਰ।
ਲਿਖਾਈ ਅਸੀਂ ਕਰਾ
ਨਹੀਂ, 20 ਦੀ ਲੈ ਜਾ ਬਸ।
ਇਹ ਬਾਈ ਯਾਰ ਨਾਲ ਆ ਇਧਰ।
ਠੀਕ ਆ, ਫੜਾ ਦੇ ਹੁਣ।
ਦੇ ਦੇ ਬਾਈ ਯਾਰ, ਹੁਣ ਛੱਡ ਦੇ, ਘਰ ਰਸ ਚੋਂ ਕਸ ਨਾ ਕੱਢ।
ਉਹ ਠੀਕ ਆ, ਦੇ ਦੇ।
ਹੁਣ ਤੂੰ ਦੇ ਦੇ ਹੁਣ 19.5 ਦੀ ਲੈ ਜਾ ਯਾਰ ਬਸ ਆ।
ਲੈ
ਗੱਲ ਸੁਣ ਲੈ, ਇੱਕ ਮੇਰੀ ਦੇਣੀ ਆ ਦੇ ਦੀ, ਨਹੀਂ ਦੇਣੀ ਜਿੱਥੇ ਮਰਜ਼ੀ ਵੇਚਣੀ।
ਠੀਕ ਆ,
ਆਪਾਂ ਇੱਕੋ ਹੀ ਵੱਢ ਫੱਟ ਕਰ ਦਿੰਦੇ ਹੁੰਦੇ ਆ।
ਸਹੀ ਆ।
ਲਿਖਾਈ ਕਰਾ ਦੀ 18 ਚ ਬੰਦਾ ਪਏਗਾ ਅਗਲਾ।
ਨਹੀਂ ਨਹੀਂ ਵੀਰੇ,
ਦੇ ਦੇ ਬਾਈ, ਨਾ ਮੋੜਾ ਭਰਾਵਾ।
ਉਹ ਬੰਦਾ ਅਜੇ ਭਾਈ ਤਾਂ ਮੈਂ ਤੈਨੂੰ 400-500 ਪਾਤਾ ਲੈ ਪਾ ਲਾ, ਫੜ ਲਾ।
ਉਹ ਨਹੀਂ, ਉਹ ਤਾਂ ਚੱਲ ਕੋਈ ਗੱਲ ਨਹੀਂ, ਪਾਏਗਾ ਤਾਂ ਨਹੀਂ ਇੰਨੀ ਕੋਈ ਨਹੀਂ, ਉਹਨਾਂ ਨੂੰ ਪਾਈ ਹੋਰ।
ਉਹ ਤਾਂ ਮਿਲ ਹੀ ਜਾਣੀ ਹੈ ਬੱਕਰੀ ਤੇਰੇ ਕੋਲੇ ਤਾਂ ਨਹੀਂ ਇਕੱਲੇ ਕੋਲੇ, ਸਾਰਾ ਪੰਜਾਬ 'ਚ ਬੱਕਰੀਆਂ ਹੀ ਹੈ। ਤੂੰ ਵੇਚ ਲਾ,
ਇੱਧਰ ਆ ਜਾ, ਇੱਥੇ ਖੜ ਕੇ ਵੇਖ ਦਿੰਦੀ ਆ।
ਲਿਖਾਈ ਕਰਾ ਦੀ ਜਾ।
ਗੱਲ ਠੀਕ ਆ, ਹੁਣ ਤੂੰ ਹੁਣ ਤਾਂ ਪੂਰੇ ਲਾ ਦੇ, ਹੁਣ ਨਾ ਤੂੰ
ਓ ਭਰਾਵਾ ਸਰਦਾਰ ਬੰਦਾ ਤੂੰ।
ਕਾਹਦੇ ਪਿੱਛੇ ਹੁਣ ਨਹੀਂ, ਹੁਣ ਤੂੰ ਸਹੀ ਲਾ ਦੇ ਪੈਸੇ।
ਓ ਬੱਕਰੀ ਤੇ ਨਹੀਂ ਮੈਨੂੰ ਪਤਾ,
ਹਾਂ ਫੜਾ ਤੂੰ ਯਾਰ ਪੈਸੇ ਹੁਣ।
ਫੜਾ ਦੇ ਬਾਈ ਯਾਰ, ਚੱਕ ਬਾਈ।
ਹਾਂ ਬਾਈ
ਓ ਯਾਰ 150 ਪਿੱਛੇ ਨਾ
ਇੱਕ ਮਿੰਟ, ਮੇਰੀ ਗੱਲ, ਇੱਕ ਮਿੰਟ, ਮੇਰੀ ਗੱਲ ਤਾਂ ਸੁਣ ਲਓ। ਉਰੇ ਆ ਗਿਆ ਇੱਕ ਸਾਈਡ ਤੇ, ਗੱਲ ਸੁਣ, ਨਾ ਲਈ
ਓਕੇ
ਲਓ ਵੀ ਆਹ ਬੱਕਰੀ ਦਾ ਸੌਦਾ ਸਿਰੇ ਚੜ ਗਿਆ। ਕਿਹੜਾ ਪਿੰਡ ਆ ਬਾਪੂ ਆਪਣਾ? ਵਾੜਾ ਕਿਸ਼ਨਪੁਰਾ। ਠੀਕ ਆ ਜੀ। ਆ ਵੀ ਆਹ ਬੱਕਰੀ ਬਾਈ ਨੇ, ਅੰਕਲ ਨੇ ਲੈ ਲਈ, ਵਾੜਾ ਕਿਸ਼ਨਪੁਰਾ ਪਿੰਡ ਆ। ਦੋ ਬੱਚੇ ਆ, ਪੱਠ ਤੇ ਬੱਕਰਾ।
ਜਾਇਜ਼ ਗੱਲ ਹੀ ਕਰੀ ਬਸ।
19,000 ਦੀ
ਨਹੀਂ, ਮੈਨੂੰ ਸਾਰਾ ਰਾਹ ਦੱਸ।
ਜਿਹੜੀ ਕਹਿਤੀ ਤੈਨੂੰ ਯਾਰ 150 ਪਿੱਛੇ ਯਾਰ ਲਿਖਾਈ
ਹਾਂ ਹੁਣ ਤਾਂ ਹੁਣ ਨਾ ਤੂੰ, ਹੁਣ ਤੂੰ ਦੇ ਦੇ।
ਬਾਈ ਨਾ ਯਾਰ, ਆਖੇ ਲੱਗ ਜਾ ਬਾਈ।
ਹੁਣ ਨਹੀਂ, ਹੁਣ ਨਾ ਕਾਹਦੇ
ਲਿਖਾਈ ਮੈਂ ਕਿਹਾ 1 ਰੁਪਿਆ ਨਹੀਂ ਦੇਣਾ
18,500 ਦੀ ਬੱਕਰੀ ਬਾਈ ਨੂੰ ਆਖਿਆ ਮੈਂ।
ਓ ਬਾਈ ਯਾਰ
ਹੁਣ ਨਹੀਂ ਤੂੰ
ਇਹਦਾ। ਗੱਲ ਸੁਣ ਲੈ,
ਤੈਨੂੰ ਐ ਨਹੀਂ ਆਂਦੇ ਤੂੰ ਬੱਕਰੀ ਤੇ ਬੈਠਾ, ਤੇਰਾ ਮਾਨਦਾਨ ਆ ਯਾਰ, ਬੰਦੇ ਇੰਨੇ ਬੰਦੇ ਵਿੱਚ ਪਏ ਆ ਤਨੇ।
ਨਹੀਂ ਨਹੀਂ, ਉਹ ਤਾਂ ਸਹੀ ਹੈ ਗੱਲ।
ਆਪਣੋ ਆਪਣੀ ਲਿਖਾ ਦਾਂਗੇ।
ਤੂੰ ਮੇਰੇ ਫਾਰਮ ਤੇ ਆ ਜੀ, ਤੂੰ ਬੱਕਰੀ ਲਿਆਈ ਜਿਹੜੀ ਮਰਜੀ।
ਹੁਣ ਸਹੀ ਲਾ ਤੇ ਪੈਸੇ ਤੇਰੇ।
ਪੈਸੇ ਗਿਣ ਬਾਈ।
18.5 ਦੀ ਕਰ ਉਹ ਯਾਰ ਸਹੀ ਕਿਹਾ ਤੈਨੂੰ ਗੱਲ,
1 ਰੁਪਿਆ ਨਹੀਂ ਮਿਲਣਾ ਮੋਰੀ ਵਾਲਾ, ਜੇ ਤਾਂ ਚਿੱਤ ਮੰਦਰ ਹੈ ਬੱਕਰੀ ਲਿਖਾ ਦੇ।
ਓ ਪੈਸੇ ਗਿਣ ਖਾ ਬਾਈ ਯਾਰ,
ਉਹੀ ਗੱਲ ਤੇਰੀ ਜਦੋਂ ਤੈਨੂੰ ਸਹੀ ਗੱਲ ਹੀ ਦੱਸਦੀ ਆ।
ਉਹ ਪੈਸੇ ਤਾਂ ਆ ਗਏ, ਆ ਜਾ ਲਿਖਾ, ਆ ਜਾ।
ਚੱਲ ਲਿਖਾਓ ਬਾਈ।
ਉਹ ਸਹੀ ਹੈ ਯਾਰ, ਨਹੀਂ ਹੁੰਦੇ।
ਉਹ ਬਈ
ਲਓ ਇਹ ਬਾਈ ਨੂੰ ਲਿਖਾਈ ਵਾਲੇ ਤੰਬੂ ਤੇ ਲੈ ਕੇ ਆਏ ਆ।
ਉਹਨਾਂ ਦੀ ਕਰਵਾ ਦੇ ਫਿਰ ਯਾਰ।
ਲਓ ਬਈ ਬਾਪੂ, ਕੀ ਨਾਂ ਤੇਰਾ?
ਸੁਖਮੰਦਰ, ਸੁਖਮੰਦਰ।
ਬੱਕਰੀ ਕਿਵੇਂ ਲੈ ਕੇ ਦਿੱਤੀ ਤੈਨੂੰ?
ਚਲ ਵਧੀਆ, ਠੀਕ ਆ ਜੋ
ਸਹੀ ਆ।
ਕੋਈ ਨਹੀਂ। ਮੈਂ ਕਿਹਾ ਬਾਈ ਯਾਰ ਮੈਂ ਜ਼ਿੰਮੇਵਾਰੀ ਤੇ ਤੈਨੂੰ ਮਾੜੀ ਲੱਗੇ ਮੈਨੂੰ ਬੱਕਰੀ ਫੜਾ ਦੀ ਇਹਦੇ ਸਾਹਮਣੇ ਕਹਿ ਤਾ।
ਜ਼ੋਰ ਕਿੰਨਾ ਕੁ ਲੱਗਿਆ? ਓ ਜ਼ੋਰ ਕਿੰਨਾ ਕੁ ਲੱਗਿਆ ਅੰਕਲ?
ਕਿੰਨੇ ਕੁ ਦਉਣੇ? ਥੱਲੇ ਆ। ਨਹੀਂ ਨਹੀਂ, ਥੱਲੇ ਨਹੀਂ, ਇਹ ਤੋਂ ਥੱਲੇ ਨਹੀਂ ਆਉਣਾ। ਥੱਲੇ ਆ ਪਹਿਲਾਂ, ਥੱਲੇ ਨਹੀਂ ਆਉਣਾ,
ਲੈ ਵੀ ਇੱਧਰ ਹੋ ਕੇ ਸੌਦਾ ਕਰੋ
ਥੱਲੇ ਆ ਬਾਈ।
ਕੀ ਰੌਲਾ ਇਹਦਾ?
ਬਾਈ। ਆਪਣਾ ਪਿੰਡ ਕਿਹੜਾ?
ਕਹਿੰਦਾ ਮੈਂ ਥੱਲੇ ਆ ਗੁੱਟੇ ਦੇ।
ਵਧਾਈਆਂ ਪਿੰਡ ਆ ਵੀ, ਵਧਾਈਆਂ।
ਵਧਾਈਆਂ ਪਿੰਡ ਆ। ਲਓ ਵੀ ਬਾਈ ਹਰਾਂ ਦਾ ਪਿੰਡ ਆ ਵਧਾਈਆਂ।
ਮੈਨੂੰ ਪਰਚੀ ਕਟਾ ਲੈਂਦੇ।
ਕਟਾ ਲਓ, ਕਟਾ ਲਓ, ਲਿਖਾਈ ਕਰਾ ਲਓ ਬਾਈ। ਲਓ ਵੀ ਮਿੱਤਰੋ, ਸੌਦਾ ਸਿਰੇ ਚੜੇ ਤੋਂ ਬਾਅਦ ਬਾਈ ਸਕੈਨ ਕਰਦੇ ਬਾਈ, ਗੂਗਲ ਪੇ ਕਰਨਾ ਜੀ। ਬਾਈ ਦੀਆਂ ਘੋੜੀਆਂ ਵੀ ਰੱਖੀਆਂ ਨਾ। ਅੱਛਾ ਠੀਕ ਹੈ। ਕਿਹੜਾ ਪਿੰਡ ਤੇਰਾ? ਸੂਰੇ ਵਾਲਾ ਨਹੀਂ, ਵਾੜਿਆਂ ਵਾਲੀ ਆਪਣਾ ਪਿੰਡ। ਠੀਕ ਹੈ ਜੀ।
ਉਹ ਇਹਨਾਂ ਨੂੰ ਪਹਿਲਾਂ ਵੀ ਦਵਾਈ ਸੀ ਬੱਕਰੀ।
ਲਓ ਵੀ ਸਕੈਨ ਤੇ ਪੈਸੇ ਸਕੈਨ ਕਰਦੇ ਆ। ਅਗਲਾ ਸੌਦਾ ਤੁਹਾਨੂੰ ਇਸੇ ਤਰ੍ਹਾਂ ਦਿਖਾਉਣੇ ਆ, ਜੁੜੇ ਰਹੋ ਆਪਣੇ ਚੈਨਲ ਦੇ ਨਾਲ।
ਜਮਾ ਸਹੀ ਆ।
ਕੀ ਆਖਿਆ ਬਾਈ, ਬੋਲਦਾ ਨਹੀਂ?
ਮੈਂ ਤਾਂ ਬਾਈ ਬੋਲਦਾ ਹੀ ਨਹੀਂ।
ਸਹੀ ਆ, ਸਿਆਣੀ ਗੱਲ ਆ ਬਾਈ। ਲੈ ਬਾਈ ਹੋਈ ਮਾੜਾ ਸਾਈਡ ਤੇ।
4500 ਤੇ ਲੈ ਕੇ ਉਹਨੇ 5000 ਰੁਪਇਆ ਮੰਗਿਆ ਸੀ ਬੰਦੇ ਨੇ। ਵੇਖ ਲਾ 5000 ਬੰਦੇ ਨੇ ਮੰਗਿਆ ਸੀ, 3500 ਰੁਪਇਆ ਲਾਇਆ ਸੀ ਤੇ 4500 ਤੇ ਲੈ ਗਿਆ।
ਕੀ ਮੰਗਿਆ ਸੀ ਬਾਈ ਨੇ? ਵਾਹ ਯਾਰ, ਕੀ ਚੀਜ਼ ਕੀ ਆ?
ਆ
ਕਰੋ ਹਾਂ ਮਾੜੀ ਸਾਹਮਣੇ।
ਉਹਨੂੰ ਕਿਹਾ ਯਾਰ ਬਾਈ ਲਿਖਾਈ ਕਰਾ ਦੀ 4500 ਚ ਦੱਸ।
ਹਾਂ,
ਆਪੋ ਆਪਣੀ ਲਿਖਾਈ ਕਰਾ ਦੀ ਯਾਰ।
ਉਹ ਲਿਖਾਈ ਆਪੋ ਆਪਣੀ ਕਰਤੀ ਯਾਰ।
ਦਿਓ ਯਾਰ ਪੱਠ ਬਾਈ, ਦਿਓ ਦਿਓ ਬਾਈ ਦਿਓ।
ਬਸ ਠੀਕ ਆ ਯਾਰ, ਫੜ ਯਾਰ ਤੂੰ ਯਾਰ
ਬਾ ਲਿਖਾਈ ਆ ਦੇ ਦੇ
ਪੈਸੇ ਕੱਢ ਬਾਈ,
ਦੇ ਦੇ ਪੈਸੇ ਦੇ ਦੇ
ਪੈਸੇ ਬਾਈ।
ਦੇ ਦੇ ਬਸ, ਮੇਰੇ ਆਉਣ ਦੀ ਦੇਰ ਹੀ ਸੀ, ਹੋ ਗਿਆ ਕੰਮ।
ਹੋਰ
ਪੂਰੇ ਪੈਸੇ
ਲੈ ਵੀ ਪਵਨ, ਓਏ ਪਵਨ, ਇਹ ਲੈ ਸੌਦਾ ਹੋਇਆ ਬਾਈ, ਐਵੇਂ ਅੜੀ ਸੀ, ਮੁਕਾਤੀ ਇਹਨਾਂ ਦੀ।
ਮੈਂ ਦੇ ਦੇਣਾ 100 ਰੁਪਿਆ ਲੈ। ਹਾਂ, ਕੀ 100 ਨਾਲ ਯਾਰ ਜਾ ਲਿਖਾ ਆਪੋ ਆਪਣੀਆਂ ਲਿਖਾਓ, 100 100 ਲੱਗਣਾ, ਜਾ
ਲਿਖਾਈ
ਮੇਰੀ ਇਹ ਗੱਲ ਸੁਣ ਲਾ, ਤੂੰ ਸਾਡੇ ਤੋਂ ਤਾਂ ਬਹੁਤ ਛੋਟਾ ਹੈ,
ਜਾ ਆਪੋ ਆਪਣੀ।
ਹਾਂ, ਮਸ਼ੀਨ ਪਰੇ ਕਰੀ ਬਾਈ।
ਅਸੀਂ ਕਦੇ ਅੜਦੇ ਨਹੀਂ 100 200 ਰੁਪਏ। ਉਹ ਤਾਂ ਮੈਂ ਵੀ ਨਹੀਂ ਅੜਦਾ। ਹਾਂ, ਫਿਰ ਹੁਣ ਬੰਦਿਆਂ ਵਾਲੀ ਗੱਲ ਕਰ, ਇੰਨੇ ਬੰਦੇ ਖੜੇ ਆ, ਜਿੰਨੇ ਬੰਦਿਆਂ ਨੇ ਕਹਿਤੀ ਗੱਲ ਮੈਂ ਮੋੜੀ ਨਹੀਂ ਤੇਰੀ ਗੱਲ।
ਆਪੋ ਆਪਣੀ
ਓਏ ਇਹ ਨਹੀਂ ਭੱਜ ਸਕਦਾ ਆਪਣੇ ਤੋਂ
ਆਹ ਬੰਦੇ ਖੜੇ ਜਿਵੇਂ ਮਰਜ਼ੀ ਕਰ ਦੇਣ, ਮੈਂ ਬੋਲਿਆ ਨਹੀਂ।
100 ਰੁਪਇਆ ਪਿੱਛੇ ਕੀ ਭਜਦਾ 100 ਰੁਪਇਆ ਪਿੱਛੇ ਭਜਦਾ ਹੁਣ ਤੂੰ।
ਬਾ ਲਿਖਾਈ ਆਪੋ ਆਪਣੀ ਹੋ ਗਈ।
ਹਾਂ ਹੋਰ ਠੀਕ ਆ ਯਾਰ, ਲੈ ਲੈ ਬਸ ਠੀਕ ਆ।
ਉਹ ਕਿਰਾਏ ਮੈਂ ਦੇ ਦਾਂ 100
ਬਾਈ, ਬਰੀਡ ਤੇ ਹੀ ਆ ਕੰਮ ਆਪਣਾ।
ਹਾਂ ਬਾਈ,
ਚਲੋ ਵਧੀਆ ਬਾਈ।
ਨਹੀਂ ਘਟਦੇ ਆ ਤਾਂ ਮੈਂ ਦੇ ਦੇਣਾ 100 ਰੁਪਏ।
ਚੰਗੇ ਪਸ਼ੂ ਘੱਟ ਕਾਹਤੋਂ ਗਏ?
ਸੇਫ ਦੀ ਨਾ ਬਣਵਾਈ ਦਾ ਐ ਬਣਵਾ ਲਈ ਦੀ ਹੈ। ਬਸ ਇਹੀ ਆਪੋ ਆਪਣੀ ਲਿਖਾਈ ਯਾਰ, 100 100 ਲੱਗਣਾ।
ਓਏ ਜਾ ਕਰਾਇਆ ਉਹ ਭਰਾਵੋ।
ਕੀ ਕਰਨਾ
ਲਓ ਵੀ ਬਹੁਤ ਵਧੀਆ ਸੌਦਾ। ਹਾਂਜੀ ਅਗਲਾ।
ਇਹ 11 ਕਹਿੰਦਾ ਬਾਈ, ਇਹਨੂੰ 9 ਆਖਿਆ ਸੀਗਾ।
ਹਾਂਜੀ, ਕਿਹੜਾ ਪਿੰਡ ਕਿਹੜਾ ਬਾਈ ਦਾ?
ਪਿੰਡ ਦੱਸ ਕਿਹੜਾ ਬਾਕਸਰ
ਉਹ ਭਰਾਵਾ ਸਾਡਾ ਲਿਆਜੀਆਂ, ਸਾਡਾ ਗੁਆਂਢੀਆਂ, ਵੇਚ ਜਾਨਵਰ।
ਚੱਕ ਲੈ। ਉਹ ਪਾਲਾ ਕੁਝ ਹੋ ਗਿਆ ਯਾਰ, ਸਹੀ ਆ। ਮੈਂ ਤੈਨੂੰ ਮੈਂ ਦਲਾਲੀ ਲੈਣੀ ਆ ਕੋਈ
ਦਲਾਲੀ ਨਹੀਂ, 15,000 ਮੰਗਾਈ ਨਾ, ਠੀਕ ਹੈ।
ਉਹ ਭਰਾਵਾ 15 ਦੇ ਤਾਂ ਨਹੀਂ ਵਿਕਦੇ ਸਾਲ ਅਜੇ।
ਮੰਗਾ ਮੈਂ 11 ਦੇ
ਤੇ 11 ਦੇ ਤੈਨੂੰ 9 ਲਾਇਆ ਸੀਗਾ, 9.5 ਦੇ ਕਰਤੇ। ਹਾਂ,
ਬਾਈ ਚੰਗਾ ਰਹਿ ਜਾਏਗਾ ਬਾਈ, ਬਹੁਤ ਵਧੀਆ ਪੈਸੇ ਵੱਟੀ ਦੇ ਆ।
6-6 ਕਿਲੋ ਹੀ ਮੇਮਣੇ ਆ, ਜ਼ਿਆਦੇ ਹੈ ਨੀਗੇ। ਫੜ ਲੈ ਲੈ ਫੜ।
ਗਲਤ ਨਹੀਂ ਤੈਨੂੰ ਰੁਪਏ ਲਾਏ ਆਪਦੇ ਬੰਦੇ।
ਹੱਥ ਨੇ ਮੁੜ ਕੇ ਇਹਨੇ ਲੱਗਣੇ ਨਹੀਂ,
ਸਹੀ ਆ ਪਾਲਾ, ਮੁੜ ਕੇ ਤੂੰ ਆਖਣਾ,
ਇਹਨਾਂ ਦਾ ਮਾਲ ਪੂਰਾ ਹੋ ਜਾਣਾ ਮੁੜ ਕੇ।
ਮੁੜ ਕੇ ਆਖਣਾ ਤੂੰ ਉਹਦੇ ਵਾਂਗੂ 100 ਤੇ ਨਾਲ। ਸਹੀ ਆ ਪਾਲਾ ਯਾਰ, 9 ਲਾਇਆ ਸੀ ਇਹਨੂੰ, ਲਿਖਾਈ ਆਪੋ ਆਪਣੀ। ਹੁਣ 9.5 ਦੇ ਕਰਤੇ ਮੈਂ ਲਿਖਾਈ ਆਪੋ ਆਪਣੀ। ਪਹਿਲਾਂ ਇਹਦੀ ਪਾਈ ਸੀ ਲਿਖਾਈ,
ਉਹ ਬਾਈ ਇਹ ਢਿੱਡੋਂ ਕੀ ਆਣਾ, ਗੱਲ ਸੁਣ ਇੱਧਰ, ਤੂੰ ਦੱਸ ਤਾਂ ਸਹੀ।
ਨਹੀਂ ਵੀਰੇ ਯਾਰ, ਮੈਂ ਤਾਂ 11 ਮੰਗਿਆ,
ਉਹ ਮੰਗਾਂ ਨੂੰ ਤਾਂ 15 ਮੰਗ ਲਾ,
15 ਮੰਗਿਆ ਮੈਂ ਤੇ 11 ਤੇ ਆ ਗਿਆ।
20 ਮੰਗ ਲਾ।
9 ਲਾਇਆ ਸੀਗਾ ਉਹਨੇ ਯਾਰ। ਇਹਨੂੰ ਆਖਿਆ ਜੀ 9.5 ਤੋਂ ਲਿਖਾਈ ਕਰਾ ਦੇ।
ਚੱਲ ਲਿਖਾਈ ਆਪੋ ਆਪਣੀ ਹੋ ਗਈ ਯਾਰ।
ਚੱਲ ਹੋ ਗਈ ਆਪੋ ਆਪਣੀ ਲਿਖਾਈ।
ਫੜ ਲਾ ਬਾਈ, ਚੰਗਾ ਰਹਿ ਜਾਏਗਾ, ਅਸੀਂ ਤੇਰਾ ਕੋਲ ਲੈਣਾ ਨਹੀਂ ਤੇ ਇੱਥੋਂ।
ਉਹ ਫੜ ਲੈ, ਸਹੀ ਆ।
ਉਹ ਐਵੇਂ ਬੁੱਕਲੀ ਐ ਕਰੀ ਬਟਾ।
ਲਿਖਾਈ
ਨਹੀਂ ਯਾਰ, ਪੂਰੇ ਲਾਈ ਜਾਂਦੇ ਰੁਪਏ।
ਓ ਲਿਖਾਈ ਕਰਦੇ ਆ।
ਪੂਰਾ ਪੂਰਾ 12 ਧੱਕਾ ਹੁੰਦਾ ਧੱਕਾ
ਹੈ ਤਾਂ ਧੱਕਾ ਹੀ, ਹੈ ਧੱਕਾ ਹੀ, ਹੈ ਧੱਕਾ ਹੀ।
ਨਾ ਮਾਰ ਯਾਰ ਧੱਕਾ।
ਇਹ ਚੰਗਾ ਰਹਿ ਜੂ, ਦੇ ਜੂ ਤਾਂ।
ਉਹ ਗੱਲ ਸੁਣ ਮੇਰੀ, ਇਹਨੇ ਵੇਚਣੇ ਆ ਗਾਂ ਹੀ ਵੇਚਣੇ ਨੇ ਵੀ ਕੋਈ ਮੈਨੂੰ ਵੀ ਨਾ ਮਾਰੋ।
ਹਾਂ,
ਗੱਲ ਸਹੀ ਆ, ਕੋਈ 100 ਕੋਈ 400 ਨੂੰ ਹੀ ਬਣੇ ਦੋਨੋਂ ਬੱਕਰਿਆਂ ਚੋਂ।
ਗਿਣਦਾ ਪੈਸੇ?
ਬਣਾ ਦਿੰਦੇ ਆ।
ਚੱਲ ਗਿਣਾ ਤੂੰ।
ਔਰ ਯਾਰ ਬਾਈ ਵੀ ਕਿੱਧਰ ਖੜਾ ਰਹੂਗਾ ਐਵੇਂ।
ਨਵੇਂ ਨੋਟ ਵੇਖ ਓਏ।
ਵੇਖ ਇਧਰ, ਹਾ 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 ਹਾ, ਕਿਆ ਬਾਤ ਆ ਯਾਰ।
ਹੁਣੇ ਹੁਣੇ ਬਾਟੇ ਮਸ਼ੀਨ ਤੋਂ।
ਓਏ ਇੱਕ ਨੰਬਰ ਦੇ ਨਾ ਹੁਣ ਕਿਤੇ।
ਹੈਂ?
ਨਹੀਂ ਓਏ, ਆਪੇ ਚੈੱਕ ਕਰੀ ਲੈ ਫੜ ਕਰ।
ਆ ਗਿਆ ਇੱਕੋ ਮਿੰਟ ਹੀ। ਲਓ ਵੀ ਸੌਦਾ ਚੜ ਗਿਆ ਸਿਰੇ 9500 ਦਾ। ਅਗਲਾ ਸੌਦਾ ਤੁਹਾਨੂੰ ਦਿਖਾਉਣੇ ਆ ਦੋਸਤੋ, ਜੁੜੇ ਰਹੋ ਆਪਣੇ ਚੈਨਲ।